ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਜੀ ਅਸੀਂ ਕੀਤੀ ਹੈ ਸਰਦੀ ਵਾਲੇ ਕੱਪੜਿਆਂ ਦੀ ਖਰੀਦਦਾਰੀ, ਤੇ ਅਸੀਂ ਇਹ ਠੰਡ ਵਾਲੇ ਕੱਪੜੇ ਲਿਆਂਦੇ ਆ ਠੰਡ 'ਚ ਪਾਉਣ ਵਾਸਤੇ। ਮੋਟੇ ਵੀ ਲਿਆਂਦੇ ਆ ਤੇ ਥੋੜ੍ਹੇ ਜਿਹੇ ਵੀ ਆਪਾਂ ਦੂਜੇ ਵੀ ਲਿਆਂਦੇ ਵੀ ਜਿਹੜੇ ਗਾਂਹ ਅੱਗੇ ਵੀ ਪੈ ਜਾਣ ਬਗੈਰ ਠੰਡ ਤੋਂ ਗਰਮੀ ਦੇ ਵਿੱਚ। ਤੇ ਆਪਾਂ ਸੂਟ ਲਿਆਂਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਇਹ ਇੱਕ ਆਪਾਂ ਸੂਟ ਲਿਆਂਦਾ ਇਹ, ਤੇ ਇੱਕ ਸੂਟ ਆਪਣਾ ਇਹ, ਤੇ ਇੱਕ ਸੂਟ ਆਪਣਾ ਇਹ ਹੈ, ਇੱਕ ਸੂਟ ਆਪਣਾ ਇਹ, ਤਿੰਨ ਆਪਣੇ ਸੂਟ ਹੈ, ਇੱਕ ਇਹ ਤੇ ਇੱਕ ਇਹ ਤੇ ਇੱਕ ਇਹ। ਇਹ ਸੂਟ ਮੈਨੂੰ ਬਹੁਤ ਪਸੰਦ ਆਇਆ ਸੀਗਾ। ਇਹ ਉਹ ਸੂਟ ਮੈਨੂੰ ਸਭ ਤੋਂ ਪਹਿਲਾਂ ਪਸੰਦ ਆਇਆ ਸੀ। ਉਹ ਸਸਤਾ ਸੂਟ ਘਰੇ ਪਾਉਣ ਵਾਸਤੇ ਲਿਆਂਦਾ। ਇਹ ਮੈਨੂੰ ਬਹੁਤ ਪਸੰਦ ਆਇਆ ਸੀ, ਇਹ ਬਾਹਰ ਅੰਦਰ ਪਾਉਣ ਵਾਸਤੇ ਲਿਆਂਦਾ ਤੇ ਆਹ ਵਿਆਹ ਸ਼ਾਦੀਆਂ ਵਾਸਤੇ ਲਿਆਂਦਾ ਆਪਾਂ, ਕਿਤੇ ਪਾਰਟੀ 'ਤੇ ਜਾਂ ਕਿਸੇ ਪ੍ਰੋਗਰਾਮ 'ਤੇ ਪਾਉਣਾ ਹੋਵੇ। ਚਲੋ ਜੀ, ਅਸੀਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਤੇ ਜਿਹੜਾ ਸੂਟ ਆਪਣਾ ਇਹ ਹੈ ਜੀ, ਇਹ ਆਪਣਾ ਗਰਮੀ 'ਚ ਵੀ ਪਊਗਾ ਤੇ ਸਰਦੀ 'ਚ ਵੀ ਪਊਗਾ, ਦੋਨੇ ਰੁੱਤਾਂ 'ਚ ਹੀ ਪੈ ਜੂਗਾ ਸੂਟ ਇਹ ਆਪਣਾ। ਇਸ ਕਰਕੇ ਹੀ ਆਪਾਂ ਇਹ ਸੂਟ ਖਰੀਦੇ। ਦਿਖਾਉਂਦੇ ਆ ਸੂਟ, ਦੇਖੋ ਜੀ, ਇਹ ਆਪਣਾ ਦੋਨਾਂ ਰੁੱਤਾਂ 'ਚ ਸੂਟ ਪਊਗਾ, ਸਰਦੀ 'ਚ ਵੀ ਤੇ ਗਰਮੀ 'ਚ ਵੀ। ਤੇ ਇਹ ਵੀ ਨਾ ਹੀ ਬਾਹਲਾ ਗੂੜ੍ਹਾ ਤੇ ਨਾ ਹੀ ਇਹ ਫਿੱਕਾ ਆਪਣਾ ਸੂਟ। ਤੇ ਸਰਦੀ ਗਰਮੀ 'ਚ ਦੋਨੇ ਮੌਸਮਾਂ 'ਚ ਪੈ ਜੂਗਾ, ਗਰਮੀ ਵਾਲੇ ਮੌਸਮ 'ਚ ਵੀ ਪੈ ਜੂਗਾ, ਸਰਦੀ ਵਾਲੇ ਮੌਸਮ 'ਚ ਵੀ ਪੈ ਜੂਗਾ ਇਹ। ਚਲੋ ਜੀ, ਅੱਗੇ ਦਿਖਾਉਂਦੇ ਹਾਂ। ਤੇ ਆਪਾਂ ਇਹ ਸੂਟ ਆ ਜਿਹੜਾ ਆਪਣਾ ਜੀ, ਇਹ ਪਸ਼ਮੀਨੇ ਦਾ ਸੂਟ ਹੈ। ਇਹ ਆਪਾਂ ਬਾਹਰ ਅੰਦਰ ਪਾਉਣ ਵਾਸਤੇ ਲਿਆਂਦਾ। ਇਹ ਆਪਣਾ ਜੀ ਹੈਗਾ ਪ੍ਰੋਗਰਾਮ 'ਤੇ ਪਾਉਣ ਵਾਸਤੇ ਲਿਆਂਦਾ। ਇਹ ਆਹ ਪ੍ਰਿੰਟ ਹੈ ਵਿੱਚ ਕਮੀਜ਼ ਦੇ, ਤੇ ਇਹ ਵਰਕ ਕੀਤਾ ਹੋਇਆ, ਥੱਲੇ ਇਹ ਲੱਗੀ ਹੋਈ ਹੈ ਕੋਰੀ ਜੀ, ਤੇ ਇਹ ਸਲਵਾਰ ਆ ਇਹਦੀ, ਤੇ ਇਹ ਇਹਦੀ ਹੈਗੀ ਦੁਪੱਟਾ ਇਹਦਾ।
ਇਹਦੇ ਵਿੱਚ ਵੀ ਐ ਵਰਕ ਤਾਂ ਤਿੱਕਰ ਕੀਤਾ ਹੋਇਆ ਅੱਗੇ, ਪਿੱਛੇ ਇਹ ਸਾਰਾ ਪ੍ਰਿੰਟ ਆਊਗਾ। ਤੇ ਇਹ ਸੂਟ ਹੈ ਜੀ ਆਪਣਾ, ਸਸਤਾ ਹੀ ਹੈ ਸੂਟ ਆਪਣਾ। ਤੇ ਇਹ ਮੈਨੂੰ ਬਹੁਤ ਪਸੰਦ ਆਇਆ ਸੂਟ ਇਹ, ਮੈਨੂੰ ਇਹਦਾ ਕਲਰ ਬਹੁਤ ਪਸੰਦ ਆ। ਇਹ ਸਰਦੀ 'ਚ ਵੀ ਆਪਾਂ ਘਰੇ ਪਾਉਣ ਵਾਸਤੇ ਲਿਆਂਦਾ। ਤੇ ਇਹ ਹੈਗਾ 2.5 ਮੀਟਰ ਦਾ ਟੋਟਾ ਪੀਸ ਹੈ 2.5 ਮੀਟਰ ਦਾ। ਇਹਦੇ ਨਾਲ ਮੇਰੇ ਇਹੋ ਜਿਹੀ ਸਲਵਾਰ ਹੈ ਇਸ ਕਲਰ ਦੀ, ਤੇ ਨਾਲ ਮਿਲਾ ਕੇ ਲਿਆਂਦਾ ਉਹਦੇ। ਤੇ ਆਪਾਂ ਲਿਆਂਦੇ ਆ ਜੀ ਕੁੜਤੇ ਪਜਾਮੇ ਦੋ, ਇਹਨਾਂ ਤੇ ਬੁਰਨੀ ਆਊਗਾ, ਨਵਾਂ ਕੱਪੜਾ ਆਇਆ ਹੋਇਆ ਇਹ। ਇਹ ਕੁੜਤਾ ਪਜਾਮਾ ਇਹ। ਇਹਨਾਂ ਤੇ ਬੁਰਨੀ ਆਉਂਦਾ। ਤੇ ਇਹ ਵੀ ਆਪਾਂ ਠੰਡ 'ਚ ਪਾਉਣ ਵਾਸਤੇ ਲਿਆਂਦੇ ਕੁੜਤੇ ਪਜਾਮੇ। ਇਹ ਆਪਾਂ ਚੁੰਨੀਆਂ ਲਿਆਂਦੀਆਂ ਦੋ, ਇਹ ਚਲੂਨ ਦੀਆਂ ਚੁੰਨੀਆਂ, ਇਹ 350 ਦੀ ਮਿਲੀ ਹੈ ਚੁੰਨੀ ਆਪਾਂ ਨੂੰ। ਇਹ ਸੂਟ ਨਾਲ ਲਿਆਂਦੀ ਹੈ। ਤੇ ਇੱਕ ਆਪਾਂ ਇਹ ਸੂਟ ਨਾਲ ਲਿਆਂਦੀ ਹੈ। ਇਹਦੇ ਨਾਲ ਇਸ ਤਰੀਕੇ ਦੀ ਚੁੰਨੀ ਮੇਰੇ ਕੋਲ ਹੈ ਵੀ, ਤੇ ਫਿਰ ਇਹ ਚੁੰਨੀ ਇੱਕ ਮੇਰੇ ਕੋਲ ਹੋਰ ਸੂਟ ਪਿਆ, ਉਹਦੇ ਨਾਲ ਡਾਈ ਕਰਾ ਲਾਂਗੇ। ਇਹ ਚੁੰਨੀਆਂ ਡਾਈ ਕਰਾਉਣ ਵਾਲੀਆਂ। ਇਹ ਸਾਡੀ ਛੋਟੀ ਜਿਹੀ ਸ਼ੋਪਿੰਗ ਹੈ ਸਰਦੀ ਵਾਲੇ ਕੱਪੜਿਆਂ ਦੀ। ਜੇ ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।